ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਅਸੀਂ ਸਰਵਣ ਕਰਾਂਗੇ ਗੁਰੂ ਗੋਬਿੰਦ ਸਿੰਘ ਜੀ ਦਸ਼ਮੇਸ਼ ਪਿਤਾ ਬਾਜ ਹੀ ਕਿਉਂ ਆਪਣੇ ਕੋਲ ਰੱਖਦੇ ਸੀ? ਕਿਉਂਕਿ ਬਾਜ ਦੀ ਫਿਤਰਤ ਵਿੱਚ ਗੁਲਾਮੀ ਨਹੀਂ ਹੁੰਦੀ। ਉਸ ਨੂੰ ਤੁਸੀਂ ਪਿੰਜਰੇ ਵਿੱਚ ਨਹੀਂ ਰੱਖ ਸਕਦੇ। ਜੇ ਰੱਖੋਗੇ ਤਾਂ ਜਾਂ ਤਾਂ ਉਹ ਪਿੰਜਰੇ ਨੂੰ ਤੋੜ ਦੇਵੇਗਾ ਜਾਂ ਅੰਦਰ ਹੀ ਆਪਣੇ ਪ੍ਰਾਣ ਤਿਆਗ ਦੇਵੇਗਾ। ਇਸੇ ਤਰ੍ਹਾਂ ਸਿੱਖ ਵੀ ਕਿਸੇ ਦੇ ਗੁਲਾਮੀ ਪਸੰਦ ਨਹੀਂ ਕਰਦਾ। ਗੁਰਮਤਿ ਵਿੱਚ ਅਗਰ ਕੋਈ ਕਿਸੇ ਨੂੰ ਕੈਦ ਕਰਦਾ ਹੈ, ਉਸ ਨੂੰ ਗੁਲਾਮੀ ਨਹੀਂ ਕਿਹਾ ਜਾਂਦਾ। ਗੁਲਾਮੀ ਉਸ ਨੂੰ ਕਿਹਾ ਗਿਆ ਹੈ ਜੋ ਆਪਣੀ ਜ਼ਮੀਰ ਵੇਚ ਦੇਵੇ। ਬਾਜ ਕਦੀ ਵੀ ਕਿਸੇ ਦਾ ਕੀਤਾ ਹੋਇਆ ਸ਼ਿਕਾਰ ਨਹੀਂ ਖਾਂਦਾ। ਇਸੇ ਤਰ੍ਹਾਂ ਹਰ ਸਿੱਖ ਨੂੰ ਆਦੇਸ਼ ਹੈ ਕਿ ਆਪਣੀ ਕਿਰਤ ਦੀ ਕਮਾਈ ਖਾਵੇ, ਉਹ ਵੀ ਵੰਡ ਕੇ, ਮੁਫਤ ਦੀ ਜਾਂ ਦੂਜੇ ਦੇ ਹੱਥ ਵੱਲ ਨਾ ਵੇਖੇ। ਬਾਜ ਦੀ ਉਡਾਰੀ ਬਹੁਤ ਉੱਚੀ ਹੁੰਦੀ ਹੈ, ਆਸਮਾਨਾਂ ਨੂੰ ਛੂਹਣ ਵਾਲੀ ਹੁੰਦੀ ਹੈ, ਪਰ ਜੋ ਨਜ਼ਰਾਂ ਹਨ ਉਹ ਹਮੇਸ਼ਾ ਹੀ ਨੀਵੀਆਂ ਰੱਖਦਾ ਹੈ, ਧਰਤੀ 'ਤੇ ਗਡਾ ਕੇ ਰੱਖਦਾ ਹੈ। ਸੋ ਇਸੇ ਤਰ੍ਹਾਂ ਸਿੱਖਾਂ ਦਾ ਵੀ ਮਹਾਰਾਜ ਨੇ ਦੱਸਿਆ ਹੈ ਕਿ ਮਨ ਨੀਵਾਂ ਤੇ ਮੱਤ ਉੱਚੀ ਰੱਖਣ ਦਾ ਜੋ ਹੈ ਇਹੀ ਸੱਚਾ ਉਪਦੇਸ਼ ਜੋ ਮਹਾਰਾਜ ਨੇ ਦਿੱਤਾ ਹੈ। ਬਾਜ ਆਪਣੇ ਆਖਰੀ ਸਾਹ ਤੱਕ ਵੀ ਆਲਸੀ ਨਹੀਂ ਹੁੰਦਾ। ਸੋ ਇਸ ਤਰ੍ਹਾਂ ਸਿੱਖ ਜੋ ਹੈ ਉਹ ਵੀ ਕਦੀ ਆਲਸੀ ਨਹੀਂ ਹੁੰਦੇ। ਅੰਮ੍ਰਿਤ ਵੇਲੇ ਉੱਠ ਕੇ ਜੋ ਹੈ ਨਾਮ ਜਪਦੇ ਹਨ, ਇਸ਼ਨਾਨ ਕਰਦੇ ਹਨ, ਭਾਵੇਂ ਠੰਡ ਹੋਵੇ ਭਾਵੇਂ ਗਰਮੀ ਹੋਵੇ। ਅੰਮ੍ਰਿਤ ਵੇਲੇ ਸੱਚ ਨਾਉ ਵਡਿਆਈ ਵਿਚਾਰ। ਮਿਹਨਤ ਮਜ਼ਦੂਰੀ ਕਰਨ ਕਰਕੇ ਉਹ ਆਪਣਾ ਗੁਜ਼ਾਰਾ ਕਰਦੇ ਹਨ, ਪਰ ਕਦੀ ਵੀ ਚੋਰੀ ਚਕਾਰੀ ਵੱਲ ਜੋ ਹੈ ਧਿਆਨ ਨਹੀਂ ਕਰਨਾ। ਸੋ ਇਸ ਤਰ੍ਹਾਂ ਇਹ ਵੀ ਜੋ ਹੈ ਨਿਸ਼ਾਨੀ ਇੱਕ ਬਾਜ ਦੀ ਹੈ ਕਿ ਉਹ ਆਪਣੀ ਆਖਰੀ ਸਾਹ ਤੱਕ ਹਮੇਸ਼ਾ ਚੁਸਤ ਫੁਰਤ ਰਹਿੰਦਾ ਹੈ। ਅਤੇ ਬਾਜ ਦੇ ਵੀ ਵਿੱਚ ਇੱਕ ਅਜਿਹਾ ਗੁਣ ਹੈ ਜੋ ਬਾਕੀਆਂ ਪੰਛੀਆਂ ਵਿੱਚ ਨਹੀਂ ਹੁੰਦਾ। ਹਵਾ ਜਿੱਧਰ ਨੂੰ ਉੱਡਦੀ ਹੈ, ਆਮ ਪੰਛੀ ਤਾਂ ਉੱਧਰ ਨੂੰ ਹੀ ਉੱਡਦੇ ਹਨ, ਪਰ ਅਕੇਲਾ ਬਾਜ ਇਸ ਤਰ੍ਹਾਂ ਹੈ ਜੋ ਹਵਾ ਦੇ ਉਲਟਾ ਉੱਡਦਾ ਹੈ। ਸੋ ਇਸੇ ਤਰ੍ਹਾਂ ਗੁਰੂ ਕਾ ਪਿਆਰਾ ਵੀ ਆਪਣੀ ਮੌਜ ਮਸਤੀ ਵਿੱਚ ਜਿੰਦਾ ਦਿਲੀ ਨਾਲ ਜ਼ਿੰਦਗੀ ਬਸਰ ਕਰਦਾ ਹੈ, ਭਾਵੇਂ ਉਹ ਅਮੀਰ ਹੋਵੇ ਭਾਵੇਂ ਗਰੀਬ ਹੋਵੇ। ਮਹਾਰਾਜ ਇਹੀ ਉਪਦੇਸ਼ ਦਿੰਦੇ ਹਨ। ਬਾਜ ਕਦੀ ਵੀ ਕਿਸੇ ਇੱਕ ਜਗ੍ਹਾ 'ਤੇ ਘੋਂਸਲਾ ਨਹੀਂ ਬਣਾਉਂਦਾ, ਉਹ ਖੁੱਲ੍ਹੀ ਆਸਮਾਨ 'ਤੇ ਹੀ ਛੱਤ ਨੂੰ ਆਪਣਾ ਘਰ ਸਮਝਦਾ ਹੈ। ਸੋ ਇਸੇ ਤਰ੍ਹਾਂ ਗੁਰਸਿੱਖ ਨੂੰ ਵੀ ਉਪਦੇਸ਼ ਹੈ ਕਿ ਉਹ ਵੀ ਮੋਹ ਮਾਇਆ ਦੇ ਜਾਲ ਵਿੱਚ ਨਾ ਫਸਣ ਅਤੇ ਗੁਰੂ ਸਾਹਿਬ ਦੇ ਹੁਕਮ ਨੂੰ ਹੀ ਸਰਵਣ ਕਰਨ। ਅਤੇ ਬਾਜ ਦਾ ਇੱਕ ਸਭ ਤੋਂ ਵੱਡਾ ਗੁਣ ਹੈ ਕਿ ਉਹ ਹਾਰ ਨਹੀਂ ਮੰਨਦਾ, ਕਿਸੇ ਤੋਂ ਡਰਦਾ ਨਹੀਂ। ਦੁੱਖ ਭਰੀ ਜ਼ਿੰਦਗੀ ਵੀ ਉਹ ਖੁਸ਼ੀ-ਖੁਸ਼ੀ ਜਿਉਂਦਾ ਹੈ।
ਗੁਰੂ ਤੇਗ ਬਹਾਦਰ ਤੇ ਗੁਰੂ ਸਾਹਿਬਾਨ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਸਿੱਖ ਨੂੰ ਇਹੀ ਸਿਖਾਇਆ ਹੈ, ਨਾ ਡਰੋ ਨਾ ਡਰਾਊ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਸੋ ਇਸ ਤਰ੍ਹਾਂ ਬਾਜ ਲਗਭਗ ਸੱਤਰ ਸਾਲ ਜਿਉਂਦਾ ਹੈ। ਪਰੰਤੂ ਆਪਣੇ ਜੀਵਨ ਦੇ ਚਾਲੀਵੇਂ ਸਾਲ ਵਿੱਚ ਆਉਂਦੇ ਉਸ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਆਉਂਦਾ ਹੈ, ਜਿਸ ਵਕਤ ਉਸ ਨੂੰ ਇੱਕ ਮਹੱਤਵਪੂਰਨ ਨਿਰਣਾ ਲੈਣਾ ਪੈਂਦਾ ਹੈ, ਜਿਸ ਤੋਂ ਬਾਅਦ ਉਹ ਇੱਕ ਨਵੀਂ ਜ਼ਿੰਦਗੀ ਵਿੱਚ ਪ੍ਰਵੇਸ਼ ਹੁੰਦਾ ਹੈ। ਚਾਲੀ ਸਾਲ ਦੀ ਉਮਰ ਤੱਕ ਪਹੁੰਚਦੇ ਪਹੁੰਚਦੇ ਉਸਦੇ ਪੰਜੇ, ਚੁੰਝ ਅਤੇ ਖੰਭ ਸਭਨਾਂ ਦੀ ਹਾਲਤ ਵਿਗੜ ਜਾਂਦੀ ਹੈ। ਪੰਜੇ ਲੰਬੇ ਅਤੇ ਲਚੀਲੇ ਹੋ ਜਾਂਦੇ ਹਨ, ਸ਼ਿਕਾਰ ਦੀ ਪਕੜ ਮੁਸ਼ਕਿਲ ਹੋ ਜਾਂਦੀ ਹੈ। ਚੁੰਝ ਮੁੜ ਜਾਂਦੀ ਹੈ, ਉਸ ਦੀ ਧਾਰ ਮੁੱਕ ਜਾਂਦੀ ਹੈ। ਭੋਜਨ ਖਾਣ ਵਿੱਚ ਅੜਚਨ ਪੈਦਾ ਕਰਦੀ ਹੈ। ਖੰਭ ਭਾਰੀ ਹੋ ਕੇ ਸੀਨੇ ਨਾਲ ਲਿਪਟ ਜਾਂਦੇ ਹਨ, ਠੀਕ ਤਰ੍ਹਾਂ ਖੁੱਲ੍ਹ ਨਹੀਂ ਸਕਦੇ, ਉੱਡਣਾ ਮੁਸ਼ਕਿਲ ਹੋ ਜਾਂਦਾ ਹੈ। ਉੱਚੀ ਉਡਾਰੀ ਸੀਮਤ ਹੋ ਜਾਂਦੀ ਹੈ। ਪਰ ਉਹ ਹਿੰਮਤ ਨਹੀਂ ਹਾਰਦਾ। ਉਸ ਕੋਲ ਤਿੰਨ ਹੀ ਰਾਹ ਬਚਦੇ ਹਨ, ਜਾਂ ਖੁਦਕੁਸ਼ੀ ਕਰ ਲਏ, ਜਾਂ ਇੱਲ ਵਾਂਗੂ ਦੂਜਿਆਂ ਦਾ ਜੂਠਾ ਖਾਏ, ਜਾਂ ਫਿਰ ਖੁਦ ਨੂੰ ਪੁਨਰ ਸਥਾਪਿਤ ਕਰੇ। ਜਿੱਥੇ ਪਹਿਲਾਂ ਦੋ ਵਿਕਲਪ ਸਰਲ ਅਤੇ ਤੇਜ਼ ਹਨ, ਤੀਜਾ ਲੰਮਾ ਅਤੇ ਅਤਿਅੰਤ ਪੀੜਾਦਾਇਕ ਰਸਤਾ ਹੈ। ਇਸ ਲਈ ਉਹ ਪਹਾੜ 'ਤੇ ਚਲਾ ਜਾਂਦਾ ਹੈ ਅਤੇ ਇਕਾਂਤ ਵਿੱਚ ਆਪਣਾ ਆਲ੍ਹਣਾ ਬਣਾਉਂਦਾ ਹੈ ਅਤੇ ਖੁਦ ਨੂੰ ਫੇਰ ਦੁਬਾਰਾ ਸਥਾਪਿਤ ਕਰਨ ਦੀ ਪ੍ਰਕਿਰਿਆ ਨੂੰ ਆਰੰਭ ਕਰਦਾ ਹੈ। ਪੱਥਰ ਦੀ ਚਟਾਨ ਨਾਲ ਮਾਰ-ਮਾਰ ਕੇ ਉਹ ਆਪਣੀ ਚੁੰਝ ਭੰਨ ਦਿੰਦਾ ਹੈ, ਪੰਜਿਆਂ ਨੂੰ ਤੋੜ ਦਿੰਦਾ ਹੈ ਅਤੇ ਆਪਣੇ ਭਾਰੀ ਖੰਭਾਂ ਨੂੰ ਇੱਕ ਇੱਕ ਕਰਕੇ ਨੋਚ ਦਿੰਦਾ ਹੈ, ਜੋ ਪੀੜਾਦਾਇਕ ਹੁੰਦੀ ਹੈ। ਫਿਰ ਅਗਲੇ ਡੇਢ ਸੌ ਦਿਨਾਂ ਦੀ ਪੀੜਾ ਭਰੀ ਉਡੀਕ ਤੋਂ ਬਾਅਦ ਮੁੜ ਕੇ ਨਵੀਂ ਚੁੰਝ, ਨਵੇਂ ਪੰਜੇ ਅਤੇ ਨਵੇਂ ਖੰਭ ਉੱਗ ਆਉਂਦੇ ਹਨ। ਫਿਰ ਤੋਂ ਮਿਲਦੀ ਹੈ ਬਾਜ ਨੂੰ ਪਹਿਲਾਂ ਵਰਗੀ ਉਹੀ ਸ਼ਾਨਦਾਰ ਅਤੇ ਉੱਚੀ ਉਡਾਨ। ਇਸ ਪੁਨਰ ਸਥਾਪਨਾ ਦੀ ਪ੍ਰਕਿਰਿਆ ਤੋਂ ਬਾਅਦ ਉਹ ਤੀਹ ਸਾਲ ਹੋਰ ਜਿਉਂਦਾ ਹੈ। ਊਰਜਾ, ਸਨਮਾਨ ਅਤੇ ਦ੍ਰਿੜਤਾ ਦੇ ਨਾਲ ਉਹ ਹਮੇਸ਼ਾ ਉਡਾਰੀ ਮਾਰਦਾ ਹੈ। ਇਸ ਦਾ ਪ੍ਰਮਾਣ ਡਿਸਕਵਰੀ ਚੈਨਲ ਦੇ ਉੱਤੇ ਵੀ ਦਿੱਤਾ ਗਿਆ ਹੈ। ਜੇ ਕਿਸੇ ਨੂੰ ਸ਼ੰਕਾ ਹੋਵੇ ਤਾਂ ਉਹ ਗੂਗਲ 'ਤੇ ਜਾ ਕੇ ਇਸ ਚੀਜ਼ ਬਾਰੇ ਸਰਚ ਵੀ ਕਰ ਸਕਦਾ ਹੈ। ਇਹ ਕੋਈ ਮਨ ਘੜੰਤ ਵਸਤੂ ਨਹੀਂ ਦੱਸ ਰਹੇ ਹਾਂ। ਜਿਸ ਉਮਰੇ ਬਾਕੀ ਪੰਛੀਆਂ ਦੇ ਬੱਚੇ ਚਹਿਚਹਾਉਣਾ ਸਿੱਖਦੇ ਹਨ, ਉਸ ਉਮਰ ਵਿੱਚ ਇੱਕ ਮਾਦਾ ਬਾਜ ਆਪਣੇ ਚੂਚੇ ਨੂੰ ਪੰਜੇ 'ਚ ਦਬੋਚ ਕੇ ਸਭ ਤੋਂ ਉੱਚਾ ਉੱਡ ਜਾਂਦਾ ਹੈ, ਲਗਭਗ ਬਾਰਾਂ ਕਿਲੋਮੀਟਰ ਉਚਾਈ 'ਤੇ, ਜਿੰਨੀ ਉਚਾਈ 'ਤੇ ਹਵਾਈ ਜਹਾਜ਼ ਵੀ ਉੱਡਦੇ ਹਨ। ਇਹ ਉਚਾਈ ਤੈਅ ਕਰਨ 'ਚ ਮਾਦਾ ਬਾਜ ਸੱਤ ਤੋਂ ਨੌ ਮਿੰਟ ਦਾ ਟਾਈਮ ਲੈਂਦਾ ਹੈ। ਇੱਥੋਂ ਸ਼ੁਰੂ ਹੁੰਦੀ ਹੈ ਉਸ ਨਿੱਕੇ ਜਿਹੇ ਚੂਚੇ ਦੀ ਕਠਿਨ ਪ੍ਰੀਖਿਆ। ਉਤਰਦੇ ਵਕਤ ਮਾਦਾ ਬਾਜ ਉਸ ਨੂੰ ਆਪਣੇ ਪੰਜਿਆਂ 'ਚੋਂ ਛੱਡ ਦਿੰਦਾ ਹੈ। ਲਗਭਗ ਦੋ ਕਿਲੋਮੀਟਰ ਉਸ ਚੂਚੇ ਨੂੰ ਅਹਿਸਾਸ ਹੀ ਨਹੀਂ ਹੁੰਦਾ ਕਿ ਉਸ ਦੇ ਨਾਲ ਕੀ ਵਾਪਰ ਰਿਹਾ ਹੈ।
ਸੱਤ ਕਿਲੋਮੀਟਰ ਤੈਅ ਕਰਨ ਤੋਂ ਬਾਅਦ ਉਸ ਚੂਚੇ ਦੇ ਪੰਖ, ਜਿਹੜੇ ਕੰਜਾਈਨ ਨਾਲ ਜਕੜੇ ਹੁੰਦੇ ਹਨ, ਉਹ ਖੁੱਲ੍ਹਣ ਲੱਗਦੇ ਹਨ ਅਤੇ ਲਗਭਗ ਨੌ ਕਿਲੋਮੀਟਰ ਬਾਅਦ ਉਸਦੇ ਪੰਖ ਪੂਰੇ ਖੁੱਲ੍ਹ ਜਾਂਦੇ ਹਨ। ਇਹ ਉਸਦੇ ਜੀਵਨ ਦਾ ਪਹਿਲਾ ਦੌਰ ਹੁੰਦਾ ਹੈ ਜਦੋਂ ਬਾਜ਼ ਦਾ ਬੱਚਾ ਆਪਣੇ ਪੰਖ ਫੜਫੜਾਉਂਦਾ ਹੈ, ਪਰ ਉਹ ਉੱਡ ਨਹੀਂ ਸਕਦਾ, ਅਜੇ ਉੱਡਣਾ ਸਿੱਖਿਆ ਨਹੀਂ। ਜਿਉਂ-ਜਿਉਂ ਧਰਤੀ ਦੇ ਨੇੜੇ ਆਉਂਦਾ ਹੈ, ਉਸ ਨੂੰ ਆਪਣੀ ਮੌਤ ਨਜ਼ਰ ਆਉਣ ਲੱਗਦੀ ਹੈ। ਜਦੋਂ ਉਸ ਦੀ ਦੂਰੀ ਧਰਤੀ ਤੋਂ ਮਹਿਜ਼ ਚਾਰ ਸੌ ਪੰਜ ਸੌ ਮੀਟਰ ਰਹਿ ਜਾਂਦੀ ਹੈ, ਉਸਦੇ ਪੰਖ ਅਜੇ ਇਤਨੇ ਮਜ਼ਬੂਤ ਨਹੀਂ ਹੁੰਦੇ ਕਿ ਉਹ ਉੱਡ ਸਕੇ, ਤਾਂ ਅਚਾਨਕ ਇੱਕ ਪੰਜਾ ਆ ਕੇ ਉਸ ਨੂੰ ਆਪਣੀ ਗ੍ਰਿਫਤ 'ਚ ਲੈ ਲੈਂਦਾ ਹੈ ਆਪ ਅਤੇ ਆਪਣੇ ਪੰਖਾਂ ਦੇ ਦਰਮਿਆਨ ਸਮਾ ਲੈਂਦਾ ਹੈ। ਇਹ ਪੰਜਾ ਉਸਦੀ ਮਾਂ ਦਾ ਹੁੰਦਾ ਹੈ, ਜਿਹੜੀ ਬਿਲਕੁਲ ਉਸਦੇ ਉੱਤੇ ਚਿਪਕ ਕੇ ਉੱਡ ਰਹੀ ਹੁੰਦੀ ਹੈ, ਪਰ ਉਹ ਬੇਖਬਰ ਹੁੰਦਾ ਹੈ ਅਤੇ ਉਸਦੀ ਇਹ ਟ੍ਰੇਨਿੰਗ ਨਿਰੰਤਰ ਜਾਰੀ ਰਹਿੰਦੀ ਹੈ ਜਦੋਂ ਤੱਕ ਉਹ ਉੱਡਣਾ ਨਹੀਂ ਸਿੱਖਦਾ। ਇਹ ਅਖਾਣ ਇੱਕ ਅਖਾਣ ਵੀ ਹੈ ਕਿ ਬਾਜ਼ ਦੇ ਬੱਚੇ ਮੁੰਡੇਰਾਂ 'ਤੇ ਨਹੀਂ ਉੱਡਦੇ। ਸੋ ਇਹਨਾਂ ਗੁਰ ਇਹਨਾਂ ਗੁਣਾਂ ਕਰਕੇ ਦਸਮ ਪਾਤਸ਼ਾਹ ਦਾ ਚਹੇਤਾ ਪੰਛੀ ਜੋ ਹੈ ਉਹ ਬਾਜ਼ ਨੂੰ ਪ੍ਰਾਪਤ ਹੋਇਆ ਹੈ ਅਤੇ ਪੰਜਾਬ ਦਾ ਰਾਜਸੀ ਪੰਛੀ ਹੋਣ ਦਾ ਮਾਣ ਵੀ ਬਾਜ਼ ਨੂੰ ਪ੍ਰਾਪਤ ਹੈ। ਜੇ ਆਪ ਜੀ ਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਜ਼ਰੂਰ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।